ਅਸੀਂ ਇਤਿਹਾਸ ਤੋਂ ਟੁੱਟ ਚੁੱਕੇ ਹਾਂ। ਜਿਸ ਕੌਮ ਦਾ ਇਤਿਹਾਸ ਸਾਨੂੰ ਪਤਾ ਨਾ ਹੋਵੇ, ਉਹ ਕੌਮ ਆਪਣਾ ਭਵਿੱਖ ਕਦੀ ਵੀ ਡਿਸਾਈਡ ਨਹੀਂ ਕਰ ਪਾਉਂਦੀ। ਉਹਦਾ ਭਵਿੱਖ ਜਿਹੜਾ ਆ, ਉਹ ਹਮੇਸ਼ਾ ਹਨੇਰੇ ਵਾਲਾ ਹੋਏਗਾ। ਜਿਸ ਕੌਮ ਨੂੰ ਆਪਣਾ ਭੂਤਕਾਲ ਨਾ ਪਤਾ ਹੋ, ਆਪਣਾ ਇਤਿਹਾਸ ਨਾ ਪਤਾ ਹੋ। ਭਾਈ ਸਾਹਿਬ ਹੋਣਾਂ ਨੇ ਦੱਸਿਆ, ਇਹ ਸ਼ਹਾਦਤ, ਇਹ ਆਪਰੇਸ਼ਨ ਸਿਰਫ 1984 ਨਹੀਂ, ਇਹ ਸਾਡੀ ਸੋਚ ਤੇ ਇੱਕ ਆਪਰੇਸ਼ਨ ਹੋਇਆ ਹੈ। ਇਹ ਸੋਚ ਦੀ ਆਪਰੇਸ਼ਨ ਤਦ ਵੀ ਹੋਇਆ ਤੇ ਅੱਜ ਵੀ ਹੋ ਰਿਹਾ ਹੈ। ਤੇ ਸਾਨੂੰ ਸਾਡੀ ਸੋਚ ਨਾਲ ਇਹ ਜਿਹੜੇ ਆਪਰੇਸ਼ਨ ਸਾਡੇ ਤੇ ਹੋ ਰਹੇ ਆ, ਉਹ ਗੱਲ ਆਪ ਜੀ ਦੇ ਸਾਹਮਣੇ ਪੇਸ਼ ਕਰ ਰਿਹਾ ਹਾਂ। ਨੀਲਾ ਤਾਰਾ ਇੱਕ ਵੰਗਾਰ ਸੀ, ਆਪਰੇਸ਼ਨ ਬਲੂ ਸਟਾਰ। ਨੀਲਾ ਤਾਰਾ ਇੱਕ ਵੰਗਾਰ ਸੀ, ਸੁੱਤੀ ਹੋਈ ਕੌਮ ਨੂੰ ਇੱਕ ਲਲਕਾਰ ਸੀ। ਜਦ ਜਦ ਅਸੀਂ ਕਹਿੰਦੇ ਡਿਫੈਂਸ ਆਪਣਾ ਛੱਡ ਦਿੰਦੇ ਆ, ਤਦ ਤੱਕ ਸਾਡੇ ਤੇ ਅਟੈਕ ਹੋਏਗਾ ਹੀ ਹੋਏਗਾ। ਇਸ ਲਈ ਸਾਨੂੰ ਗੁਰੂ ਸਾਹਿਬ ਨੇ ਕਿਹਾ ਸਾਵਧਾਨ, ਹਮੇਸ਼ਾ ਤਿਆਰ ਬਰ ਤਿਆਰ ਸਾਵਧਾਨੀ ਚ ਰਹਿਣਾ ਆ, ਕਿਉਂਕਿ ਸਾਡੇ ਤੇ ਅਟੈਕ ਤਾਂ ਹੁੰਦਾ ਹੀ ਰਹੇਗਾ। ਨੀਲਾ ਤਾਰਾ ਇੱਕ ਵੰਗਾਰ ਸੀ, ਸੁੱਤੀ ਹੋਈ ਕੌਮ ਨੂੰ ਇੱਕ ਲਲਕਾਰ ਸੀ। ਹੁਣ ਜਾਗ ਵੀ ਜਾਓ, ਖੜੇ ਹੋ ਜਾਓ, ਸ਼ਹੀਦਾਂ ਨੇ ਕੀਤੀ ਪੁਕਾਰ ਸੀ। ਨੀਲਾ ਤਾਰਾ ਇੱਕ ਵੰਗਾਰ ਸੀ। ਸਿੱਖੀ ਦਾ ਸਿਧਾਂਤ ਸੀ, ਉਹ ਕਰਦਾ ਸਭ ਨੂੰ ਪਿਆਰ ਸੀ। ਉਸ ਪਿਆਰ ਨੂੰ ਡਰਦੀ ਸਰਕਾਰ ਸੀ। ਸਿੱਖੀ ਦਾ ਮੁੱਲ ਜੋ ਭਾਈ ਸਾਹਿਬ ਨੇ ਦੱਸ ਰਹੇ ਸੀ, ਭਾਈਚਾਰਾ ਆ, ਸਾਰਿਆਂ ਨੂੰ ਇਕੱਠਾ ਕਰਦਾ ਆ। ਹਰ ਜਾਤ ਨੂੰ ਇੱਕ ਮਿਲਾਇਆ, ਇੱਕ ਬਣਾ ਕੇ ਸਾਰਿਆਂ ਨੂੰ ਅੱਜ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕੀਤਾ, ਜਿਹਨੂੰ ਸਾਰੀ ਸਿੱਖ ਕੌਮ ਮੱਥਾ ਟੇਕਦੀ ਆ। ਜੇ ਨਿਤਾਣਿਆਂ ਦੇ ਤਾਣ, ਨਿਮਾਣਿਆਂ ਦੇ ਮਾਣ ਬਣਾਇਆ, ਅਸੀਂ ਸਿੱਖ ਸਾਰੇ ਜਾ ਕੇ ਮੱਥਾ ਟੇਕਦੇ ਹਾਂ ਉਹ ਸਾਰੇ ਭਗਤਾਂ ਨੂੰ, ਸਾਰੇ ਸ਼ਹੀਦਾਂ ਨੂੰ। ਵਿਪਰ ਨੇ ਕੀਤੀ ਚਲਾਕੀ ਵੇ, ਤੂੰ ਫਸਿਆ ਉਹਦੇ ਜਾਲ ਚ ਵੇ। ਤੇਰੀ ਹੋਂਦ ਮਿਟਾਉਣਾ ਹੀ ਸਾਜ਼ਿਸ਼ ਸੀ। ਵਿਪਰ ਬਾਹਮਣ, ਇਹ ਅੱਜ ਨਹੀਂ, ਪਿਛਲੇ 1100 ਸਾਲਾਂ ਤੋਂ ਇਸ ਦੇਸ਼ 'ਤੇ ਰਾਜ ਕਰ ਰਿਹਾ ਹੈ। ਤੇ ਇਸ ਦੇਸ਼ 'ਤੇ ਰਾਜ ਕਰਦੇ ਹੋਏ ਉਹਨੇ ਹਰ ਕੌਮ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਨੇ ਜਿਹਨੇ ਉਹਨਾਂ ਦੇ ਸਿਧਾਂਤਾਂ ਨੂੰ ਠੋਕਰ ਲਾਈ ਹੈ। ਤੇ ਵਿਪਰ ਦਾ ਸਿਧਾਂਤ ਇੱਕ ਹੈ, ਗੁਲਾਮੀ। ਤੇ ਸਿੱਖ ਕੌਮ ਜਿਹੜੀ ਆ, ਉਹ ਗੁਲਾਮੀ ਦੇ ਅਗੇਂਸਟ ਖੜੀ ਹੁੰਦੀ ਆ। ਤੇ ਇਸ ਕਰਕੇ ਸਭ ਤੋਂ ਜ਼ਿਆਦਾ ਖਤਰਾ ਉਹਨਾਂ ਨੂੰ ਸਾਡੀ ਕੌਮ ਤੋਂ ਹੈ। ਇਤਿਹਾਸ ਕੌਮ ਦਾ ਚੱਕ ਕੇ ਵੇਖ, ਅਸੀਂ ਖੜੇ ਹਾਂ ਹਮੇਸ਼ਾ ਸੱਚ ਤੇ ਵੇਖ, ਪਰ ਝੂਠ ਉਹਨਾਂ ਦਾ ਹਥਿਆਰ ਸੀ। ਉਹਨਾਂ ਨੇ ਹਮੇਸ਼ਾ ਝੂਠ ਨੂੰ ਅੱਗੇ ਰੱਖਿਆ। ਜਿੱਦਾਂ ਭਾਈ ਸਾਹਿਬ ਕਹਿ ਰਹੇ ਸੀ, ਲੜਾਈ ਸੱਚ ਦੀ ਹੋ ਰਹੀ ਆ, ਨਾਮ ਦਿੱਤਾ ਆਤੰਕਵਾਦੀ।
ਇਹ ਸਾਨੂੰ ਲੇਬਲ ਕੀਤਾ ਜਾਂਦਾ ਹੈ। ਪੱਗਾਂ ਨੂੰ ਦੇਖ ਕੇ ਉਹ ਮਾਹੌਲ ਏਦਾਂ ਬਣਿਆ ਸੀ, ਜਦ ਹੀ ਪੱਗ ਦੇਖਦੇ ਸੀ ਕੋਈ ਵੀ, ਬੱਸਾਂ 'ਚ ਗੱਲ ਕਰਨੀ ਸ਼ੁਰੂ ਕਰ ਦਿੰਦੇ ਸੀ, ਮਜ਼ਾਕ ਬਣਾਉਂਦੇ ਸੀ। ਤੇ ਉਹ ਜਿਹੜਾ ਆ, ਉਹਨਾਂ ਨੇ ਉਹ ਚਲਾਕੀ ਕੀਤੀ ਸੀ। ਤੇ ਇਤਿਹਾਸ ਕੌਮ ਦਾ ਚੱਕ ਕੇ ਵੇਖ, ਅਸੀਂ ਖੜੇ ਹਾਂ ਹਮੇਸ਼ਾ ਸੱਚ ਤੇ ਵੇਖ, ਪਰ ਝੂਠ ਉਹਨਾਂ ਦਾ ਹਥਿਆਰ ਸੀ। ਹੁਣ ਪਿਛਲੇ ਹਫਤੇ ਹੀ ਸ਼ੁੱਕਰਵਾਰ ਨੂੰ ਅਸੀਂ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਸੀਗੇ। ਸ਼ਹੀਦੀ ਗੁਰਪੁਰਬ ਉਹਨਾਂ ਵਾਸਤੇ ਉਹ ਹਮੇਸ਼ਾ ਹੀ ਇੱਕ ਰੀਜ਼ਨ ਰਿਹਾ ਆ, ਇੱਕ ਕਾਰਨ ਰਿਹਾ ਹੈ ਸਾਨੂੰ ਸਾਡੇ ਕੌਮ ਦੇ ਯੋਧਾ ਨੂੰ ਸ਼ਹੀਦ ਕਰਨਾ, ਤਾਂ ਕਿ ਇਹ ਜਿੰਨੇ ਹੋ ਸਕਣ ਘੱਟ ਕਰਨ, ਉਹਨਾਂ ਨੂੰ ਘੱਟ ਗਿਣਤੀ ਤੇ ਘੱਟ ਗਿਣਤੀ ਹੋਰ ਕਰੀ ਜਾ ਰਹੇ ਆ ਤੇ ਅਸੀਂ ਆਪ ਆਪਣੀ ਕੌਮ ਨੂੰ ਸੰਭਾਲ ਨਹੀਂ ਪਾ ਰਹੇ ਆ। ਕਈ ਵਾਰੀ ਕੀ ਹੋ ਰਿਹਾ, punjab 'ਚ ਅੱਜ ਬਹੁਤ ਬਹੁਤ ਬੁਰਾ ਹਾਲ ਹੋ ਰਿਹਾ, ਸਿੱਖੀ ਛੁੱਟਦੀ ਜਾ ਰਹੀ ਆ। ਭਾਈ ਸਾਹਿਬ ਹੋਣੀ ਵੀ ਕਈ ਵਾਰੀ ਸਾਨੂੰ ਇਹ ਸਟੇਜ ਤੋਂ ਬੋਲਦੇ ਨੇ ਕਿ ਸਿੱਖੀ ਅਪਣਾਓ, guru ਵਾਲੇ ਬਣੋ। guru ਵਾਲੇ ਨਹੀਂ ਬਣਨ ਕਰਕੇ ਸਾਡੇ ਨਾਲ ਸਾਰਾ ਕੁਝ ਹੋ ਰਿਹਾ ਆ, ਕਿਉਂਕਿ ਜਬ ਇਹ ਗਏ ਬਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਤੇ ਬਿਪਰ ਦੀ ਰੀਤ ਤੇ ਅਸੀਂ ਤੁਰਨ ਲੱਗ ਗਏ ਆ, ਅਸੀਂ sikh ਕਹਾਣ ਤੋਂ ਘੱਟ ਹੋ ਗਏ ਆ। ਗੁਰੂ ਅਰਜਨ ਨੇ, ਗੁਰੂ ਤੇਗ ਬਹਾਦਰ ਨੇ, ਚਾਰ ਸਾਹਿਬਜ਼ਾਦੇ ਅਤੇ ਹੋਰ ਸ਼ਹੀਦਾਂ ਨੇ ਸਿੱਖੀ ਦੇ ਮਹਿਲ ਦੀ ਦਿੱਤੀ ਉਸਾਰੀ ਸੀ। ਉਹਨਾਂ ਨੇ ਮਹਿਲ ਖੜੇ ਕੀਤੇ ਆ ਸਿੱਖੀ ਦੇ। ਕਿ ਅਸੀਂ ਆਪਣੇ ਆਪ 'ਚ ਝਾਤੀ ਪਾਈਏ, ਅਸੀਂ ਆਪਣੇ ਆਪ ਨੂੰ ਸਵਾਲ ਕਰੀਏ ਕਿ ਅਸੀਂ ਸਿੱਖੀ ਵਾਸਤੇ ਕੰਟਰੀਬਿਊਸ਼ਨ ਕੀ ਹੈ ਸਾਡਾ, ਅਸੀਂ ਸਿੱਖੀ ਵਾਸਤੇ ਕੀ ਕਰ ਰਹੇ ਹਾਂ। ਹਰ sikh ਨੂੰ ਮਿਸ਼ਨਰੀ ਹੋਣਾ ਪਏਗਾ, ਹਰ sikh ਨੂੰ ਇੱਕ ਹੋਰ sikh ਦੀ ਗੱਲ ਕਰਨੀ ਪਏਗੀ। ਅਸੀਂ ਆਪਣੇ ਘਰੋਂ ਸਿੱਖਾਂ ਨੂੰ ਘੱਟ ਕਰੀ ਜਾ ਰਹੇ ਹਾਂ, ਅਸੀਂ ਵਧਾਉਣ ਦਾ ਲੱਗੇ ਨਹੀਂ ਹਾਂ। ਤੇ ਹਰ sikh ਨੂੰ ਮਿਸ਼ਨਰੀ ਬਣਨਾ ਪਏਗਾ। ਹੁਕਮ ਅਕਾਲ ਦਾ ਹੋਇਆ ਜਦ, ਬਣੀ khalsa ਸ਼ਮਸ਼ੀਰ ਸੀ ਤਦ, ਉਸ ਨੂੰ ਕਿਰਪਾ ਤੇ ਆਨ ਲਈ ਚੁੱਕਣਾ ਸੀ। ਤੇ ਸਾਨੂੰ ਸ਼ਮਸ਼ੀਰ ਦਿੱਤੀ ਆ ਉਸ ਅਕਾਲ ਨੇ, ਸਾਨੂੰ ਆਨ ਸ਼ਾਨ ਤੇ ਸਾਡੀ ਰੱਖਿਆ ਵਾਸਤੇ ਸ਼ਮਸ਼ੀਰ ਫੜਾਈ ਹੋਈ ਆ, ਤੇ ਉਹ ਸ਼ਮਸ਼ੀਰ ਸਾਨੂੰ ਚੁੱਕਣੀ ਆ। ਤੇ ਅਸੀਂ ਜੇ guru ਵਾਲੇ ਨਾ ਬਣਾਂਗੇ ਤਾਂ ਸਾਡੇ ਹੱਥੋਂ ਸ਼ਮਸ਼ੀਰ ਛੁੱਟ ਜਾਏਗੀ। ਅੱਜ ਤੁਹਾਨੂੰ ਪਤਾ ਹੈ ਅੰਮ੍ਰਿਤਸਰ ਏਅਰਪੋਰਟ ਤੇ ਜਿਹੜੇ ਸਟਾਫ ਕੰਮ ਕਰਦਾ ਉਹਨਾਂ ਨੂੰ ਵੀ ਕਿਰਪਾਨਾਂ ਪਾਉਣੀਆਂ ਮਨਾ ਕਰਤੀਆਂ ਸੀਗੀਆਂ। ਤੇ ਜੇ ਅਸੀਂ ਕਿਰਪਾਨਾਂ, ਅਸੀਂ ਸ਼ਮਸ਼ੀਰਾਂ ਨਹੀਂ ਪਾਵਾਂਗੇ, ਗਾਤਰੇ ਨਹੀਂ ਪਾਵਾਂਗੇ, ਕੱਲ ਸਾਡੇ ਤੇ ਵੀ ਲਾਗੂ ਹੋਏਗਾ, ਅਸੀਂ ਸਿਵੀਲੀਅਨਸ ਵੀ ਕਿਰਪਾਨ ਨਹੀਂ ਪਾਉਣਾ ਸਾਡੇ ਤੇ ਦੱਸਿਆ ਜਾਏਗਾ। ਅਸੀਂ ਖੰਡ ਖੰਡ ਹੋਏ ਬੈਠੇ ਹਾਂ, ਇੱਕ ਹੋਣਾ ਹੈ ਹਰ ਹਾਲ ਵਿੱਚ, ਇੱਕ ਡੋਰ ਵਿੱਚ ਬੰਨਿਆ ਸਾਨੂੰ ਸੀ। ਗੁਰੂ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਨਾਲ ਬੰਨਿਆ ਤੇ ਸਾਨੂੰ ਇੱਕ ਹੋ ਕੇ ਰਹਿਣਾ ਆ, ਇੱਕ ਸੋਚ, ਇੱਕ ਸਮਝ, ਇੱਕ ਚਾਲ ਨਾਲ ਚੱਲਣਾ ਆ। ਅੱਜ ਅਸੀਂ ਠੋਕਰ ਖਾ ਰਹੇ ਹਾਂ ਕਿਉਂਕਿ ਸਾਡੇ ਆਪਣੇ ਹੀ ਬੰਦੇ ਸਾਡੀ ਕੌਮ ਨੂੰ ਧੋਖਾ ਦਿੰਦੇ ਆ, ਇਸ ਕਰਕੇ ਅਸੀਂ ਠੋਕਰ ਖਾ ਕੇ ਬੈਠੇ ਆ।
khalsa waheguru ਕਾ, ਫਤਿਹ waheguru ਕੀ, ਹਰ ਕੰਮ ਕਰਨਾ waheguru ਦਾ, waheguru ਦਾ ਪਰਚਮ ਹੀ ਲਹਿਰਾਣਾ ਸੀ। ਅਸੀਂ ਸਿਰਫ ਤੇ ਸਿਰਫ waheguru ਦੀ ਫੌਜ ਆ। ਸਾਡਾ ਕਿਸੇ ਦੀ ਕੋਈ ਹਕੀਕਤ ਨਹੀਂ, ਸਾਡੀ ਕੋਈ ਔਕਾਤ ਨਹੀਂ। ਅਸੀਂ ਸਿਰਫ waheguru ਦੀ ਸੇਵਾ ਲਈ, waheguru ਦੇ ਹੁਕਮ ਤੇ ਚੱਲਣ ਲਈ ਆਏ ਹਾਂ। ਤੇ ਸਾਡਾ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਭਾਈ ਸਾਹਿਬ ਕਹਿ ਰਹੇ ਸੀ, ਸਾਨੂੰ ਮਰਨ ਲਈ, ਯਾਨੀ ਸਾਨੂੰ ਜਾਨ ਨਾਲ ਪਿਆਰ ਨਹੀਂ ਹੋਵੇ, ਇਹੋ ਜਿਹੀ ਕੌਮ ਬਣਾਈ ਆ ਜਿਹੜੀ ਜਾਨ ਨੂੰ ਪਿਆਰ ਨਾ ਕਰਦੀ ਹੋਵੇ, ਉਹ ਮਰਨ ਵਾਸਤੇ ਹਮੇਸ਼ਾ ਤਿਆਰ ਰਵੇ। khalsa waheguru ਕਾ, ਫਤਿਹ waheguru ਕੀ, ਹਰ ਕੰਮ ਕਰਨਾ waheguru ਦਾ, waheguru ਦਾ ਪਰਚਮ ਲਹਿਰਾਣਾ ਸੀ। ਚੱਲ ਉੱਠ, ਚੱਲ ਹੁਣ ਸਮਾਂ ਨਾ ਗਵਾ, ਹੁਣ ਕਰ ਨਾ ਗਲਤੀ ਜੋ ਪਿੱਛੇ ਹੋਈ, ਹੁਣ ਨੀਤੀ ਵੀ ਤੂੰ ਨਾਲ ਚਲਾ। ਅਸੀਂ ਜ਼ੋਰ ਚਲਾਉਂਦੇ ਆ, ਲੇਕਿਨ ਨੀਤੀ ਵੀ ਸਾਨੂੰ ਨਾਲ ਚਲਾਉਣੀ ਪੈਗੀ। ਤੇਰਾ ਦੁਸ਼ਮਣ ਕੋਈ ਤਲਵਾਰ ਨਹੀਂ, ਤੇਰਾ ਦੁਸ਼ਮਣ ਸਦਾ ਚਲਾਕੀ ਸੀ। ਚਲਾਕੀ ਨਾਲ ਹੀ ਗੁਰੂ ਅਰਜਨ ਸਾਹਿਬ ਜੀ ਨੂੰ ਚਲਾਕੀ ਨਾਲ ਉਹਨਾਂ ਨੇ ਸ਼ਹੀਦੀ ਕਰਵਾਈ। ਉਸ ਤਰ੍ਹਾਂ ਹੀ ਸਾਰਿਆਂ ਨੂੰ ਚਲਾਕੀਆਂ ਨਾਲ ਹੀ ਉਹਨਾਂ ਨੇ ਫਸਾਇਆ ਤੇ ਸਾਨੂੰ ਚਲਾਕੀ ਸਮਝਣੀ ਪਏਗੀ। ਬਲ ਜੇ ਹੈ ਤਾਂ ਬੁੱਧ ਵੀ ਚਲਾ, ਹੁਣ ਬੁੱਧੀ ਨਾਲ ਤੂੰ ਬੁੱਧੀ ਲੜਾ। ਬਸ ਇਹ ਗੱਲ ਮੈਂ ਸੁਣਾਉਣੀ ਸੀ, ਇਸ ਗੱਲ ਤੇ ਇਹ ਗੱਲ ਮੁਕਾਉਣੀ ਸੀ। ਨੀਲਾ ਤਾਰਾ ਇੱਕ ਵੰਗਾਰ ਸੀ, ਸੁੱਤੀ ਹੋਈ ਕੌਮ ਨੂੰ ਇੱਕ ਲਲਕਾਰ ਸੀ। ਹੁਣ ਜਾਗ ਵੀ ਜਾਓ, ਖੜੇ ਹੋ ਜਾਓ, ਸ਼ਹੀਦਾਂ ਨੇ ਕੀਤੀ ਪੁਕਾਰ ਸੀ। ਨੀਲਾ ਤਾਰਾ ਇੱਕ ਵੰਗਾਰ ਸੀ। ਇਸ ਨਾਲ ਕਵਿਤਾ ਮੈਂ ਸਮਾਪਤ ਕਰਦਾ ਹਾਂ। ਆਪ ਸਾਰਿਆਂ ਨੇ ਸੁਣੀ ਆ, ਗਲਤੀ ਹੋਈ ਹੋਵੇ ਉਸ ਗਲਤੀ ਦੀ ਖਿਮਾ ਮੰਗ ਕੇ ਖਿਮਾ ਚਾਹੁੰਦਾ ਹਾਂ ਤੇ ਸਾਰੇ ਸੱਜਣਾਂ ਦਾ ਧੰਨਵਾਦ ਕਰਦਾ ਹਾਂ, ਕਮੇਟੀ ਦਾ ਖਾਸ ਕਰਕੇ ਜਿਨ੍ਹਾਂ ਨੇ ਮੌਕਾ ਦਿੱਤਾ। ਗੁਰੂ ਸਾਹਿਬ ਦੇ ਦਰਬਾਰ 'ਚ 52 ਕਵੀ ਹੁੰਦੇ ਸੀ। ਉਮੀਦ ਕਰਦੇ ਹਾਂ ਅਸੀਂ ਵੀ ਗੁਰੂ ਸਾਹਿਬ ਦੇ ਦਰਬਾਰ 'ਚ ਆਪਣੀ ਕਵਿਤਾ ਪੇਸ਼ ਕਰਕੇ ਉਹਨਾਂ ਨਾਲ ਰਲ ਸਕੀਏ। waheguru ji ਕਾ khalsa, waheguru ji ਕੀ ਫਤਿਹ।